ਕਾਲ ਤਾਂ ਮੈਂ ਉਹ ਮੇ ਮਤਲਬ ਮੈਨੂੰ ਖਾਡਨਾ टॉर्चर ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰ ਮੋਸ਼ਨ ਕਰਦੀ ਰਹੇਗੀ ਸਿਰਫ ਇੱਕ ਅਸਟ੍ਰੋਲੋਜੀ ਪਰ ਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਤੁਹਾਨੂੰ ਵੀ ਨਮਿਤ ਪਰ ਮੈਨੂੰ ਵਾਰਨਿੰਗ ਦਿੱਤੀ ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪ੍ਰੋਮੋਸ਼ਨਾਂ ਬੰਦ ਵੀ ਕਰਤੀਆਂ 3-4 ਮਹੀਨਾਂ ਤੋਂ ਮੰਨ ਮੈਂ ਕੋਈ ਵੀ ਹੋ ਜੇ ਅਸਟ੍ਰੋਲੋਜੀ ਪਰ ਉਸ ਨੂੰ ਕੋਈ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੋ ਕੀ ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੇ ਇਸ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਗ ਵੱਲ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ 5 ਮਹੀਨੇ ਦਾ ਬੇਬੀ ਆ ਤੇ ਹਰ ਮੈਨੂੰ ਮੇਰਾ 5 ਮਹੀਨہ ਹੋਇਆ ਇਸ ਇੰਜੈਕਸ਼ਨ ਵਾਲੇ ਤੇ ਮੇਰਾ ਨਾ ਦਿਮਾਗ ਤੇ ਮੇਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਨੂੰ ਲੋਨ ਲੜ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਇਹ ਸੋਸ਼ਲ ਮੀਡੀਆ ਤੇ ਅਗਿਉਰੀਆ ਮੇਰਾ ਫਰਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ ਫਾਵੇ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਹਾਂ ਮੈਨੂੰ ਦੱਸੋ ਨਾ ਇਤਨੇ ਗਲਤ ਕੀਤੀ ਸਾਰਾ ਪੰਜਾਬ ਸਾਰਿਆਂ ਨੂੰ ਲੋਕੋ ਨਾਲ ਜਾ ਕੇ ਫਿਰ ਜਿ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਦਾ ਨਾ ਦਾ ਕੇਰੇ ਐਡਾਟ ਸ਼ਾਰਟਸ ਬਣੇ ਸ਼ਾਰਟ ਆਪ ਕੋ ਨਹੀਂ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲ ਬਿਲਕੁਲ ਗਲਤ ਯਾਰ ਕੋਈ ਜਾੜ ਜਾਣ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਛ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੋ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈਆ ਤਾਂ ਉਹ ਕੋਈ ਪ੍ਰਾਈਵੇਟ ਪਰ ਸਿੰਪਲ ਵੀਡੀਓ ਸਗਲਤੀ ਕਿਤੇ ਆ ਨਾ ਔਰ ਜਾਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾ ਫਸ ਕਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਂ ਇਹ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬਾਰ ਵਾਰ ਆ ਕੇ ਵੀਡੀਓ ਅਪਲੋਡ ਕਰਦੀ ਹਾਂ ਹੋਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਂਦਾ ਪਿਆ ਕੋਈ ਕੀ ਤੱਕ ਕਿਸੇ ਦਮ ਪਰ ਹੱਥ ਜੋੜ ਕੇ ਆਹ ਯਕਿਤੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਆ ਵੀ ਨਹੀਂ ਮੰਗਦੀ ਮੈਂ ਜ਼ਾਰੇ ਤੋਂ ਮੰਗਦੀ ਹਾਂ ਪਰ ਮੇਰੇ ਤੋਂ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋੜੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਹਜ਼ਾਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੇਰੇ ਨੂੰ ਕਿਤਾ ਪਿਆ ਕੱਲ ਤਾਂ ਮੈਂ ਉਹ ਮੇਰ ਮਤਲਬ ਮੈਨੂੰ ਘਟਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪ੍ਰਮੋਸ਼ਨ ਕਰਦੀ ਰਹੇਗੀ ਸਿਰਫ ਇੱਕ ਗੈਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਮੈਂ ਨਮਿਤ ਪਰਮੈਰੋ ਨੇ ਮਾਰੀ 3 ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪ੍ਰਮੋਸ਼ਨ ਆ ਬੰਦ ਵੀ ਕਰਤੀਆਂ 3-4 ਮਾਹ ਤੋਂ ਬਾਅਦ ਮੈਂ ਕੋਈ ਵੀ ਹੋ ਜੀ ਐਸਟ੍ਰੋਲੋਜੀ ਪ੍ਰਮੋਸ਼ਨ ਮੈਂ ਕੋਈ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੋ ਹੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧੰਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾ ਇਹ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਗਵਾ ਦੇਖਣਾ ਕੇਵਲ ਨਹੀਂ ਦੇਖਣਾ ਮੇਰਾ ਫਾਈਵ ਮਾਹ ਦਾ ਬੇਬੀ ਆ ਤੇ ਹਰ ਮੇਰਾ 5 ਮਨ ਦਿਨ ਇੰਜੈਕਸ਼ਨ ਵਾਲੇ ਜਿੰ ਮੇਰੇ ਨਾ ਦਿਮਾਗ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਹੋਣ ਕਿ ਮੈਂ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਨਹੀਂ ਸੋਸ਼ਲ ਮੀਡੀਆ ਤੇ ਬਿਊਰੋਰੀਆ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਦੀਆਂ ਹਨ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਐ ਤੂੰ ਫਾਵੇ ਸੂਟ ਪਾ ਕੇ ਵੀ ਤੂੰ ਨਹੀਂ ਕਰਦੀਆਂ ਤੂੰ ਕਰਨੀਆਂ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਹੁਣ ਮੈਨੂੰ ਦੱਸੋ ਨਾ ਕਿ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਤੇ ਸਿੰਪਲ ਵੀਡੀਓ ਤੇ ਗੱਲ ਲਾਤੇ ਤੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਅਜਿਹੇ ਆਈ ਡੈਟਾ ਸ਼ਾਰਟਸ ਪਾ ਲਈ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕੀਤੀ ਆ ਆ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਜਾਣ ਜਾਣ ਕੇ ਦੁਖੀ ਕਰਦੇ ਪੈਜ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹਨਾਂ ਰਾਮ ਦੀ ਦੱਬਿਆ ਮੇਰਾ ਯਾਰ ਤੂੰ ਅੱਤੇ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਕੋਈ ਕੋਈ ਕਹਿੰਿਆ ਤਾਂ ਉਹ ਕੋਲ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਕਰਦੀ ਕਿੱਥੇ ਆ ਨਾ ਉਹ ਦਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਹਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਛੜਕਾਂ ਤੇ ਮੈਰੀਆਂ ਵੀਡੀਓ ਬਣਾਉਣ ਮੈਂ ਕਰੂੰਦੀ ਐ ਮੈਂ ਬਹੁਤ ਘੱਟ ਵਾਰ ਵਾਰ ਕੇ ਵੀਡੀਓ ਅਪਲੋਡ ਕਰਦੀ ਹਾਂ ਓਏ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆਸ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਝਾੜ ਕੇ ਡਰਾਉਣ ਦਾ ਪਿਆ ਕੋਈ ਕੀ ਤਾਂ ਕਿਹਨ ਦਵਾ ਫਿਰ ਹੱਥ ਜੋੜ ਕੇ ਆਈ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਤੇ ਤੁਮਾਂ ਅਪਰੇ ਨਹੀਂ ਮੰਗਦੀ ਮੈਂ ਜ਼ਾਰੇ ਉਹ ਮੰਗਦੀ ਐ ਕਮਲ ਨੂੰ ਤਾਂ ਕੰਨ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਤੋਂ ਨਹੀਂ ਨਾ ਜਿਹੜੀ ਚੀਜ਼ ਤੋਂ ਮੈਂ ਕਿਤਾ ਮੈਂ ਜਿਸ ਤੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਨੂੰ ਦੁਖੇ ਕੀਤਾ ਪਿਆ